ਵੀਡੀਓ 'ਚ ਜਿਹਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ। ਬਸ ਘੁਮਾ ਲਓ ਜੀ, ਬਾਹਰ ਲੈ ਚੱਲ ਬਾਈ। ਬਾਕੀ ਸੱਜਣੋ ਲੇਵਾ ਲੂਵਾ ਬਹੁਤ ਚੰਗਾ ਝੋਟੀ ਦਾ, ਬੈਕ ਨੂੰ ਸ਼ੂ ਤੱਕ ਲੱਗਿਆ ਪਿਆ, ਲੇਵੇ ਦਾ ਜੋਸ਼ ਦੇਖ ਸਕਦੇ ਹੋ। ਹਾਂਜੀ ਸੱਜਣੋ, ਸਵਾਗਤ ਹੈ ਤੁਹਾਡਾ ਆਪਣੇ YouTube channel Kissan Pashu Palak ਤੇ। ਦੋਸਤੋ ਮੈਂ ਤੁਹਾਡਾ ਆਪਣਾ GuRi Ugrahan। ਅੱਜ ਦੀ ਵੀਡੀਓ ਸੱਜਣੋ ਲੱਗਿਆ ਬਣਾਉਣ ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ। ਲੈ ਸੱਜਣੋ, ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਆਪਾਂ ਦੋ ਸੂਈਆਂ ਸਮਾਰੀਆਂ ਤੀਜੇ ਸੂਏ ਦੀਆਂ ਚੰਗੇ ਰਿਕਾਰਡ ਵਾਲੀਆਂ ਝੋਟੀਆਂ ਲੈ ਕੇ ਆਇਆ। ਇੱਕ ਵਾਰੀ ਝੋਟੀਆਂ ਦਿਖਾਉਂਦੇ ਆ ਤੇ ਬਾਕੀ ਅਗਲੀ ਗੱਲਬਾਤ ਬਾਈ ਨਾਲ ਕਰਾਉਂਦੇ ਆ ਬੁਲਾ ਕੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਚੈਨਲ ਵੇਖਣ ਵਾਲੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਦੱਸੋ ਕੀ ਆ ਜੀ?
ਨਾਮ ਬਾਈ ਆਪਣਾ ਬਲਵਿੰਦਰ ਸਿੰਘ, ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ।
ਬਾਈ ਕਿਹੜੇ ਰੋਡ ਤੇ ਰਹਿ ਜਾਂਦਾ ਆਪਣਾ, ਬਠਿੰਡੇ ਤੋਂ ਕਿੰਨੀ ਕੁ ਦੂਰ ਆ?
ਬਠਿੰਡੇ ਤੋਂ ਬਾਈ ਆਪਣਾ ਅੱਠ ਕਿਲੋਮੀਟਰ ਦੂਰ ਆ ਪਿੰਡ।
ਅੱਠ ਕਿਲੋਮੀਟਰ। ਨੇੜੇ ਤੇੜੇ ਪਿੰਡ ਕਿਹੜੇ ਨੇ ਆਪਣੇ ਜੀ?
ਨੇੜੇ ਤੇੜੇ ਪਿੰਡ ਹੈਗਾ ਬਾਈ ਢੇਲਵਾਂ, ਖਿਆਲੀ ਵਾਲਾ, ਬੀਬੀ ਵਾਲਾ ਤੇ ਸੇਮਾ।
ਹਾਂਜੀ, ਵਪਾਰ ਦਾ ਹੀ ਕੰਮ ਹੈ, ਕਰਦੇ ਹੋ ਵਧੀਆ ਤਰੀਕੇ ਨਾਲ ਫਿਰ ਕੰਮ ਹੈ?
ਹਾਂਜੀ ਬਾਈ। ਹਾਂਜੀ ਹਾਂਜੀ ਬਾਈ,
ਅੱਛਾ, ਪੁਰਾਣਾ ਹੀ ਕੰਮ ਹੈਗਾ, ਕਿੰਨੀ ਕੁ ਦੇਰ ਦਾ ਕੰਮ ਹੈ ਆਪਣਾ ਵਪਾਰ ਦਾ ਜੀ?
ਪੁਰਾਣਾ ਹੀ ਬਾਈ ਕੰਮ।
ਅੱਛਾ, ਲਾਣੇਦਾਰ ਤੋਂ ਚੱਲਦਾ ਆਉਂਦਾ।
ਹਾਂ।
ਦੋ ਝੋਟੀਆਂ ਦਿਖਾਵਾਂਗੇ ਅੱਜ।
ਹਾਂਜੀ ਬਾਈ, ਕਰ ਲਾ ਬਾਈ।
ਲੈ ਇੱਧਰੋਂ ਕਰੀਏ ਸ਼ੁਰੂ ਫਿਰ। ਸੂਆ ਕਿਹੜਾ ਬਾਈ ਇਹਦਾ ਝੋਟੀ ਦਾ?
ਇਹਦਾ ਬਾਈ ਤੀਜਾ ਸੂਆ ਗਾ।
ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ ਜੀ?
ਇਹਨੂੰ ਬਾਈ ਅੱਜ ਛੇਵਾਂ ਦਿਨ ਆ ਸੂਈ ਨੂੰ।
ਦੁੱਧ ਕਿੰਨਾ ਤਿਆਰੀ ਦਾ ਜੀ ਹੁਣ?
ਦੁੱਧ ਬਾਈ ਤੇਰਾਂ ਲੀਟਰ ਜਮਾ ਤਿਆਰ ਆ ਇਹ ਥੱਲੇ।
ਰੇਟ ਇਹਦਾ ਕੀ ਰਹੂ ਫਿਕਸ ਰੇਟ?
ਫਿਕਸ ਰੇਟ ਬਾਈ ਇੱਕ ਪੰਜ ਹੈਗਾ, ਜੈਸ ਨੂੰ ਹੀ ਆ।
ਜੈਸਨ ਹੋਈ ਇੱਕ ਲੱਖ ਪੰਜ ਹਜ਼ਾਰ ਚੋਂ ਛੋਟ ਛੱਪਾ ਤਾਂ ਕਰ ਦੇਗਾ ਮਾਨਤਾ ਨਾ।
ਹਾਂ, ਮਾਨ ਮਾਨ ਤਾਨ ਕਰਦਾ ਹੈ ਮੌਕੇ ਤੇ ਆਉਣ ਤੇ ਬਾਈ।
ਖੋਲ ਕੇ ਤੋੜ ਕੇ ਦਿਖਾ ਦਿਓ ਜੀ। ਲੈ ਸੱਜਣੋ, ਤੀਜੇ ਸੂਏ ਦੀ ਝੋਟੀ ਲੱਗਿਆ ਦਿਖਾਉਣ। ਬਾਕੀ ਹਵਾਨੇ ਹਵੂਨੇ ਦੀ ਕਰ ਲਿਓ ਜੱਜਮੈਂਟ, ਥਣ ਥਣ ਥਨੌੜ ਦਿਖਾ ਦੇਣਾ, ਬਾਕੀ ਉਹ ਤੁਰੂਗੀ ਦੇਖ ਲਿਓ। ਤੇ ਬਾਕੀ ਝੋਟੀ ਸੱਜਣੋ ਬਾਈ ਦੀ ਚੰਗੀ ਆ, ਵਧੀਆ ਦੁੱਧ ਵਾਲੀ ਝੋਟੀ ਆ। ਹਲੇ ਪੰਜ ਚਾਰ ਕੁ ਦਿਨ ਹੋਏ ਨੇ ਸੂਈ ਨੂੰ, ਪੰਦਰਾਂ ਸੋਲਾਂ ਕਿਲੋ ਤੱਕ ਝੋਟੀ ਜਾਊਗੀ। ਤੇ ਬਾਕੀ ਸੱਜਣੋ ਨੰਬਰ ਬਾਈ ਦਾ ਲੈ ਕੇ ਦੇ ਦੂੰਗਾ ਵੀਡੀਓ 'ਚ, ਜਿਹਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ। ਬਸ ਘੁਮਾ ਲਓ ਜੀ, ਬਾਹਰ ਲੈ ਚੱਲ ਬਾਈ। ਬਾਕੀ ਸੱਜਣੋ ਲੇਵਾ ਲੂਵਾ ਬਹੁਤ ਚੰਗਾ ਝੋਟੀ ਦਾ, ਬੈਕ ਨੂੰ ਸ਼ੂ ਤੱਕ ਲੱਗਿਆ ਪਿਆ, ਲੇਵੇ ਦਾ ਜੋਸ਼ ਦੇਖ ਸਕਦੇ ਹੋ। ਲੇਵੇ ਦੇ ਹਿਸਾਬ ਨਾਲ ਝੋਟੀ ਨੂੰ ਚੌਦਾਂ ਪੰਦਰਾਂ ਕਿਲੋ ਦੁੱਧ ਕੋਈ ਜ਼ਿਆਦਾ ਨਹੀਂ ਹੈਗਾ। ਤੇ ਬਾਕੀ ਗੋਲ ਸਿੰਗ ਹੈ। ਬੱਚਾ ਕੀ ਹੈ ਜੀ ਇਹਦੇ ਨਾਲ?
ਕੱਟੀਆਂ ਬਾਈ ਦੋਨਾਂ ਮਗਰ ਹੀ।
ਦੋਨਾਂ ਮਗਰ ਕੱਟੀਆਂ ਨੇ।
ਹਾਂਜੀ ਬਾਈ,
ਆ ਜਾਓ ਦੋ ਨੰਬਰ ਵਾਲੀ ਤੇ ਆ ਜਾਓ ਬਾਈ। ਲੈ ਸੱਜਣੋ, ਆਹ ਦੋ ਨੰਬਰ ਵਾਲੀ ਝੋਟੀ ਲੱਗਿਆ ਦਿਖਾਉਣ, ਥਣ ਥਣੌਟ ਦੇਖ ਲਓ ਇੱਕ ਵਾਰੀ, ਪੂਰੇ ਚੰਗੇ ਥਣ ਥਣੌਟ ਦੀ ਹੈ। ਤੇ ਬਾਕੀ ਇਹਦਾ ਸੂਆ ਕਿਹੜਾ ਜੀ?
ਤੀਜਾ ਸੂਈ ਆ ਬਾਈ ਇਹਦਾ।
ਇਹਦਾ ਵੀ ਤੀਜਾ ਸੂਆ।
ਹਾਂਜੀ ਬਾਈ, ਇਹਨੂੰ ਬਾਈ ਅੱਜ ਸੱਤਵਾਂ ਦਿਨ ਆ ਸੂਈ ਨੂੰ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ? ਇਹਦੇ ਥੱਲੇ ਦੁੱਧ ਕਿੰਨਾ ਕੁ ਹੈ?
ਤੇਰਾਂ ਲੀਟਰ ਤਿਆਰ ਆ ਬਾਈ ਇਹ ਥੱਲੇ ਵੀ।
ਇਹ ਥੱਲੇ ਵੀ ਤੇਰਾਂ ਲੀਟਰ ਹੈ।
ਹਾਂਜੀ ਬਾਈ,
ਬਾਈ ਉਹ ਇੱਕ ਨੰਬਰ ਵਾਲੀ ਜਿਹੜੀ ਆਪਾਂ ਦਿਖਾਈ ਆ, ਕਿੰਨੇ ਕੁ ਦੁੱਧ ਦੀ ਉਮੀਦ ਆ ਉਹ ਤੋਂ ਆਪਾਂ ਨੂੰ?
ਉਦੋਂ ਬਾਈ ਆਪਾਂ ਨੂੰ ਸੋਲਾਂ ਲੀਟਰ ਦੁੱਧ ਦੀ ਖੁੱਲੀ ਉਮੀਦ ਆ ਬਾਈ।
ਵੀ ਸੋਲਾਂ ਲੀਟਰ ਖੁੱਲਾ ਕਰ ਦੂਗੀ।
ਹਾਂ ਬਾਈ,
ਇਹ ਕਿੰਨਾ ਕੁ ਕਰ ਸਕਦੀ ਆ ਜੀ?
ਇਹ ਬਾਈ ਇਹ ਵੀ ਪੰਦਰਾਂ ਪਲੱਸ ਜਾਊਗੀ।
ਪੰਦਰਾਂ ਪਲੱਸ।
ਹਾਂਜੀ, ਇਹਦਾ ਰੇਟ ਬਾਈ ਇੱਕ ਪੰਜ ਹੀ ਇਹਦਾ ਰੇਟ।
ਇਹਦਾ ਰੇਟ ਕੀ ਰਹੂਗਾ ਜੀ? ਇੱਕ ਲੱਖ ਪੰਜ ਹਜ਼ਾਰ ਰੁਪਈਆ।
ਹਾਂਜੀ
ਦੋਨਾਂ ਦਾ ਇੱਕ ਪੰਜ ਇੱਕ ਪੰਜ ਹੀ ਕਰਤਾ, ਸੇਮ ਹੈ।
ਹਾਂਜੀ ਬਾਈ,
ਛੋਟ ਛੱਪਾ ਵਧੀਆ ਹੋ ਜਾਊਗਾ।
ਹਾਂ, ਮੌਕੇ ਤੇ ਮਾਣ ਤਾਣ ਹੋ ਜੂ ਬਾਈ ਵੀਰ ਆਪਣਾ।
ਅੱਛਾ, ਨੰਬਰ ਬੋਲ ਦਿਓ ਜੀ ਆਪਣਾ
ਨੰਬਰ ਬਾਈ ਆਪਣਾ ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ, ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ।
ਇੱਕ ਵਾਰੀ ਫਿਰ ਬੋਲ ਦਿਓ। ਇਹਨੂੰ ਖੋਲ ਕੇ ਤੋਰ ਦਿਓ ਬਾਰੇ ਬਾਈ। ਸੱਜਣੋ, ਆਹ ਦੋ ਨੰਬਰ ਵਾਲੀ ਝੋਟੀ ਦੇਖ ਸਕਦੇ ਹੋ, ਸਿੰਗ ਸੁੰਗ ਬਿਲਕੁਲ ਕੁੰਡਾ ਝੋਟੀ ਦਾ ਤੇ ਬਾਕੀ ਥਣ ਥੁਣ ਕਮਾਲ ਦਾ ਲੱਗਿਆ ਜਮਾਂ। ਬਾਕੀ ਹਵਾਨੇ ਦੀ ਸੱਜਣੋ ਤੱਕ ਜ਼ਰੂਰ ਥੋੜੀ ਜਿਹੀ ਅੱਗੇ ਨੂੰ ਦਿਖਾਉਂਦੀ ਆ, ਪਰ ਜੋਸ਼ ਵਾਲਾ ਹਵਾਨਾ ਹੈ, ਚੌੜੇ ਹਵਾਨੇ ਦੀ ਆ ਸੱਜਣੋ। ਜੋ ਤੁਰੂਗੀ ਕਰ ਲਿਓ ਜੱਜਮੈਂਟ। ਲੈ ਚਲੋ ਜੀ ਇਹਨੂੰ, ਲੈ ਚਲੋ ਜੀ, ਬਾ ਕਮਾ ਲਓ ਜੀ। ਬਾਕੀ ਸੱਜਣੋ ਝੋਟੀਆਂ ਬਾਈ ਕੋਲ ਦੋਨੇ ਚੰਗੀਆਂ ਨੇ, ਇਸ ਏਰੀਏ ਦੀਆਂ ਝੋਟੀਆਂ, ਬਾਕੀ ਦੁੱਧ 'ਚ ਵੀ ਖਰੀਆਂ ਨਿਕਲਦੀਆਂ। ਖਰ ਬਠਿੰਡੇ ਏਰੀਏ ਦੇ ਜਾਨਵਰ ਦੁੱਧ ਵੀ ਚੰਗਾ ਪਾਉਂਦੇ ਨੇ। ਇੱਥੋਂ ਦੇਖ ਸਕਦੇ ਹੋ ਹਵਾਨਾ ਬੈਕ ਤੋਂ, ਬਾਕੀ ਥਣ ਥੁਣ ਦੇਖ ਸਕਦੇ ਹੋ। ਲੈ ਇੱਕ ਗੱਲ ਸੱਜਣੋ ਹੋਰ ਬਾਈ ਨੂੰ ਪੁੱਛ ਕੇ ਦੱਸਦਾ ਮੈਂ, ਬਾਈ ਚਵਾਈ ਚਬੂਈ ਕਾ ਇੱਕ ਵਜੇ ਕਰੀ ਹੋਈ ਹੈ?
ਚਵਾਈ ਬਾਈ ਛੇ ਵਜੇ ਚੋਈਆਂ ਹੋਈਆਂ ਮੱਝਾਂ, ਸਾਢੇ ਪੰਜ ਛੇ ਦੇ ਕਰੀਬ।
ਸਾਢੇ ਪੰਜ ਛੇ ਦੇ ਕਰੀਬ।
ਹਾਂਜੀ ਬਾਈ।
ਰਾਤ ਵਾਲਾ ਕੇਸ ਤਾਂ ਨਹੀਂ ਹੈਗਾ, ਵਪਾਰੀਆਂ ਦਾ ਕੰਮ?
ਨਾ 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 ਬਾਈ, ਨਾ ਨਾ, ਉਹ ਕੰਮ ਨਹੀਂ ਆਪਣਾ।
ਅੱਛਾ, ਮੈਂ ਕਈ ਸੱਜਣ ਛੱਡ ਦਿੰਦੇ ਨੇ ਸਿੱਧੀਆਂ।
ਨਹੀਂ ਨਹੀਂ ਬਾਈ।
ਅੱਛਾ ਬਾਈ, ਆਪਾਂ ਤਸੱਲੀ ਕਰਾ ਦਾਂਗੇ ਦੋ ਟਾਈਮ ਚਾਰ ਟਾਈਮ ਜੇ ਕੋਈ ਭਰਾ ਹੁੰਦਾ।
ਬਾਈ ਛੇ ਟਾਈਮ ਵੀ ਚੋ ਸਕਦਾ ਬਾਈ ਆਪਣੇ ਘਰੇ ਰਹਿ ਕੇ ਬੰਦਾ।
ਅੱਛਾ, ਦੋ ਟਾਈਮ ਚਾਰ ਟਾਈਮ ਬਾਈ ਕਹਿੰਦਾ ਸੱਜਣੋ ਛੇ ਟਾਈਮ ਆ। ਬਾਈ ਜੇ ਕੋਈ ਦੂਰੋਂ ਆਉਂਦਾ ਰਹਿ ਕੇ ਬਾਈ ਕੋਲ ਤਸੱਲੀ ਕਰਕੇ ਜਾਨਵਰ ਲੈ ਸਕਦਾ। ਬਾਕੀ ਦੋ ਟਾਈਮ ਸੱਜਣੋ ਇਹੀ ਅਪੀਲ ਹੁੰਦੀ ਆ ਵੀ ਜਾਨਵਰ ਨੂੰ ਚੋ ਕੇ ਲਿਆ ਕਰੋ, ਕਿਉਂਕਿ ਉਹਦੇ 'ਚ ਫਿਰ ਮਗਰੋਂ ਲਾਂਭੇ ਵਾਲੀ ਕੋਈ ਗੁੰਜਾਇਸ਼ ਨਹੀਂ ਰਹਿੰਦੀ। ਬਾਕੀ ਨੰਬਰ ਦੋਸਤੋ ਬਾਈ ਦਾ ਵੀਡੀਓ ਦੇ ਵਿੱਚ ਹੀ ਚੱਲੂਗਾ ਸਕਰੀਨ ਤੇ, ਜਿਹਨੂੰ ਇਹਨਾਂ ਦੋਹਾਂ ਝੋਟੀਆਂ 'ਚੋਂ ਕੋਈ ਵੀ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਗੋਬਿੰਦਪੁਰਾ ਪਿੰਡ ਤੋਂ ਆ ਕੇ ਲੈ ਸਕਦੇ ਹੋ। ਇੱਕ ਵਾਰੀ ਲੋਕੇਸ਼ਨ ਆਪਾਂ ਫਿਰ ਪੁੱਛ ਲੈਂਦੇ ਹਾਂ ਬਾਈ ਨੂੰ।
ਪਿੰਡ ਬਾਈ ਗੋਬਿੰਦਪੁਰ ਆਪਣਾ, ਜ਼ਿਲ੍ਹਾ ਬਠਿੰਡਾ।
ਹਾਂਜੀ, ਨਾਲ ਨਾਲ ਪਿੰਡ ਬਾਈ
ਨਾਲ ਬਾਈ ਪਿੰਡ ਆਪਣੇ ਹੈਗਾ ਸੇਮਾ, ਖਿਆਲੀ ਵਾਲਾ, ਬੀਬੀ ਵਾਲਾ।
ਜਿਹੜਾ ਮੇਨ ਰੋਡ ਆ ਬਾਈ ਜਾਂਦਾ, ਉਹ ਤੋਂ ਕਿੰਨੀ ਕੁ ਦੂਰ ਰਹਿ ਜਾਂਦਾ ਆਪਣਾ
ਮੇਨ ਰੋਡ ਤੋਂ ਬਾਈ ਆਪਣਾ ਬਾਰਾਂ ਕਿਲੋਮੀਟਰ ਆ ਜਿਹੜਾ ਬਠਿੰਡਾ ਲਈ।
ਮੇਨ ਸ਼ਹਿਰ? ਕਿਹੜਾ ਪੁੱਚੋ ਕਲਾਂ ਪੈਂਦਾ ਇੱਥੇ?
ਹਾਂਜੀ ਬਾਈ, ਪੁੱਚੋ ਬਠਿੰਡਾ।
ਪੁੱਚੋ ਬਠਿੰਡਾ।
ਹਾਂ ਬਾਈ।
ਠੀਕ ਹੈ ਜੀ। ਬਾਕੀ ਸੱਜਣੋ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ ਸਾਰੇ ਦੋਸਤਾਂ ਦਾ ਧੰਨਵਾਦ। ਬਾਕੀ ਨੇੜ ਆ ਕੇ ਤਸੱਲੀ ਕਰਕੇ ਦੋ ਟਾਈਮ ਚੋ ਕੇ ਲੈ ਜਾਓ ਝੋਟੀਆਂ। ਬਾਕੀ ਆਪਣੇ ਚੈਨਲ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ। ਸ਼ੁਕਰੀਆ ਜੀ।